सोरा पे जी, तमिलनाडु से।
जाना कहाँ था आपने?
समाना।
तो एक्सीडेंट हुआ कहाँ पर हुआ ये?
इधर ये क्रॉसिंग पे इधर से बाइक आ रही थी और उधर कार गुजर रही थी वहाँ पे, तो उधर रोकना पड़ता है।
हाँ जी। हाँ।
वहाँ मैंने थोड़ा गाड़ी हल्के किया तो पीछे से ट्रक आया, उसने तेज़ रफ्तार में उसने गाड़ी को ठोक दिया।
पीछे लगी वो।
हाँ, पीछे से।
पता था आपको चौक है यहाँ पर? पता था कि पहले पता नहीं था?
हाँ, नहीं पता था ना चौक है वहाँ, धीरे धीरे किया मैंने।
हाँ, तो बाइक सवार एकदम आ गया।
हाँ, नहीं निकल रहे थे वो, काफ़ी निकल रहे थे वहाँ पे।
हाँ,
वो गाड़ी रोकना पड़ता वहाँ क्रॉसिंग पे।
चौक में क्या होना चाहिए?
यहाँ पे ब्रिज बनना चाहिए ना।
ब्रिज बनना चाहिए।
हाँ, बत्ती बत्ती नहीं, बत्ती कुछ नहीं।
कुछ नहीं है।
ਹੋਇਆ ਕਿੱਥੇ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ, ਕੀ ਲੱਗਿਆ, ਕਿਵੇਂ ਬਚਾਇਆ ਕੋਈ?
ਇਹ ਪਾਤੜਾਂ ਜਿਹੜਾ ਭਗਤ ਸਿੰਘ ਚੌਂਕ ਹੁੰਦਾ ਸੀ ਪੁਰਾਣਾ, ਉੱਥੇ ਜਿਹੜਾ ਹਾਈਵੇ ਦੇ ਉੱਤੇ ਕੱਟ ਹੈ, ਉੱਥੇ ਐਕਸੀਡੈਂਟ ਹੋਇਆ। ਤਿੰਨ ਟਰੱਕ ਆਪਸ 'ਚ ਭਿੜੇ ਹੈ।
ਹੂੰ ਕਿਵੇਂ ਸੀ ਇਹਦੇ ਹਾਲਾਤ, ਕੀ ਸੀ ਉਹਦੇ ਹਾਲਾਤ?
ਹਾਲਾਤ ਬਹੁਤ ਭਿਆਨਕ ਸੀਗੇ। ਵਿਚਾ ਜਿਹੜਾ ਇੱਕ ਵਿਚਾਲੇ ਟਰੱਕ ਸੀਗਾ, ਉਹਦਾ ਚਾਲਕ ਸੀ ਜਿਹੜਾ, ਉਹ ਵਿਚਾਲੇ ਫਸ ਗਿਆ ਟਰੱਕ ਦੇ। ਪਬਲਿਕ ਨੇ ਬਹੁਤ ਔਖੇ ਹੋ ਕੇ ਉਹਨੂੰ ਸ਼ੀਸ਼ੇ ਤੋੜ ਕੇ ਵਿੱਚੋਂ ਕੱਢਿਆ।
ਜਾਨ ਤੋਂ ਬਚਾ ਰਹਿ ਗਿਆ ਉਹਦਾ?
ਜਾਨ ਤੋਂ ਉਸ ਟਾਈਮ ਉਹ ਬੇਹੋਸ਼ ਸੀਗਾ, ਉਹਨੂੰ ਕੱਢ ਕੇ ਐਂਬੂਲੈਂਸ 'ਚ ਪਾ ਕੇ ਹਸਪਤਾਲ ਭੇਜਤਾ ਸੀਗਾ। ਤੇ ਉਸ ਤੋਂ ਬਾਅਦ ਕੀ ਹੋਇਆ ਉਹਦੇ ਨਾਲ, ਉਹਦੇ ਬਾਰੇ ਜਾਣਕਾਰੀ ਨਹੀਂ।
ਕੀ ਕਾਰਨ ਹਾਦਸੇ ਦਾ ਕਾਰਨ ਕੀ ਮੰਨਦੇ ਹੋ?
ਹਾਦਸੇ ਦਾ ਕਾਰਨ ਟ੍ਰੈਫਿਕ ਹੈ, ਨਾ ਚੌਂਕ 'ਚ ਕੋਈ ਬੱਤੀਆਂ ਨੇ, ਨਾ ਇੱਥੇ ਫਲਾਈਓਵਰ ਹੈ। ਰੋਜ਼ ਹੀ ਇਹ ਤਾਂ ਰੋਜ਼ ਦੀ ਘਟਨਾ ਹੋ ਗਈ, ਰੋਜ਼ ਹੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੁੰਦਾ ਕਦੇ।
ਕੀ ਮੰਗ ਮੰਗ ਕੀ ਹੈ?
ਮੰਗ ਤਾਂ ਇਹੀ ਹੈ ਵੀ ਇੱਥੇ ਜ਼ਿਆਦਾ ਫਲਾਈਓਵਰ ਬਣਾਇਆ ਜਾਵੇ ਜਾਂ ਕੋਈ ਬੱਤੀਆਂ ਲਾਈਆਂ ਜਾਣ, ਜਿਹਦੇ ਨਾਲ ਪਬਲਿਕ ਸੌਖੇ ਹੋ ਕੇ ਇੱਥੋਂ ਕ੍ਰੋਸ ਰੋਡ ਕ੍ਰਾਸ ਕਰ ਸਕੇ।
ਹਾਦਸੇ ਦੇ ਕਾਰਨ ਦਾ ਪਤਾ ਲੱਗਿਆ ਵੀ ਕਿਵੇਂ ਹੋਇਆ ਕਾਰਨ, ਜਾਂ ਬਚਾਉਣ ਲੱਗਿਆ ਜਾਂ ਟੱਕਰ ਲੱਗਿਆ, ਕਿਵੇਂ?
ਹਾਦਸੇ ਦਾ ਕਾਰਨ ਤਾਂ ਟ੍ਰੈਫਿਕ ਹੀ ਹੈ ਜੀ। ਇੱਥੇ ਰਸ਼ ਰਹਿੰਦਾ ਸ਼ਾਮ ਨੂੰ ਚੌ ਬਾਰਾਂ ਵਜੇ ਤੋਂ ਬਾਅਦ, ਦੋ ਵਜੇ ਤੋਂ ਬਾਅਦ ਸ਼ਾਮ ਨੂੰ ਨੌ ਦਸ ਵਜੇ ਤੱਕ ਐਨ ਪੂਰਾ ਪਬਲਿਕ ਰੋਡ ਜਾਮ ਰਹਿੰਦਾ। ਕੋਈ ਤੇਜ਼ੀ ਨਾਲ ਬਾਹਰੋਂ ਸਾਧਨ ਆਉਂਦੇ ਨੇ, ਹਾਈਵੇ ਸਮਝ ਕੇ ਉਹ ਸਪੀਡ ਤੇ ਆਉਂਦੇ ਨੇ, ਉਹ ਇੱਕ ਦੂਜੇ ਨਾਲ ਟਕਰਾ ਜਾਂਦੇ ਆ।
ਮੌਕੇ ਤੇ ਕੌਣ ਪਹੁੰਚਿਆ ਇੱਥੇ?
ਮੌਕੇ ਤੇ ਤਾਂ ਡੇਢ ਸੌ ਦੋ ਸੌ ਬੰਦਾ ਆਮ ਆਂਢੀ ਗੁਆਂਢੀ ਸਾਰੇ ਇਕੱਠੇ ਹੋ ਗਏ ਸੀ ਸੜਕਾਂ ਤੇ।
ਕੋਈ ਪੁਲਿਸ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ, ਐਂਬੂਲੈਂਸ ਵੀ ਆ ਗਈ ਸੀ। ਸਾਰਿਆਂ ਨੇ ਸਹਿਯੋਗ ਕਰਕੇ ਟਰੱਕ ਚੋਂ ਬੰਦਾ ਕੱਢਿਆ ਤੇ ਹਸਪਤਾਲ 'ਚ ਭੇਜਿਆ।
ਜੇ ਨਾ ਕਰਦੇ ਜਾਨ ਜਾ ਸਕਦੀ ਜੇ ਨਾ ਕਰਦੇ?
ਬਿਲਕੁਲ ਜਾਨ ਜਾ ਸਕਦੀ ਸੀ ਜੀ, ਜੇ ਕਿਤੇ ਇਹ ਐਕਸੀਡੈਂਟ ਦੋ ਘੰਟੇ ਹੋਰ ਲੇਟ ਹੋਇਆ ਹੁੰਦਾ, ਬੰਦਾ ਨਿਕਲਣਾ ਹੀ ਨਹੀਂ ਸੀਗਾ। ਇਕੱਲੇ ਬੰਦੇ ਤੋਂ ਟਰੱਕ ਚੋਂ ਨਿਕਲਦਾ ਨਹੀਂ ਸੀਗਾ, ਦੇਖਣਾ ਕਿਸੇ ਨੇ ਹੈ ਨਹੀਂ ਸੀ ਇਹ।
ਰਾਤ ਲਗਭਗ ਸਾਢੇ ਸੱਤ ਅੱਠ ਵਜੇ ਦੇ ਕਰੀਬ ਇੱਕ ਪੇਸ਼ੈਂਟ, ਸੋਮਵੀਰ ਨਾਮ ਦਾ ਪੇਸ਼ੈਂਟ ਆਇਆ ਸੀ ਐਕਸੀਡੈਂਟ ਦਾ ਹਸਪੀਟਲ ਦੇ ਵਿੱਚ। ਉਸ ਪੇਸ਼ੈਂਟ ਨੇ ਕਾਫੀ ਜ਼ਿਆਦਾ ਹਾਲਤ ਦੇ ਵਿੱਚ, ਮੇਰੇ ਮੈਡੀਕਲ ਅਫਸਰ ਸਾਹਿਬ ਨੇ ਜੋ ਦੱਸਿਆ, ਜੋ ਔਨ ਡਿਊਟੀ ਸੀਗੇ, ਉਹਨੇ ਕਾਫੀ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਅਤੇ ਪੇਸ਼ੈਂਟ ਦੇ ਸੁਪਰਫਿਸ਼ਲ ਕੁਛ ਅਬਰੇਜਨਸ ਹੈਗੀਆਂ ਸੀ ਅਤੇ ਐਕਸਟਰਨਲ ਇੰਜਰੀ ਹੋਰ ਕੋਈ ਜ਼ਿਆਦਾ ਨਹੀਂ ਸੀ ਹੈ ਅਤੇ ਪੇਸ਼ੈਂਟ ਡਰੰਕਨ ਸੀਗਾ, ਉਹਦੇ ਨਾਲ ਕੋਈ ਨਹੀਂ ਸੀਗੇ, ਸੜਕ ਸੁਰੱਖਿਆ ਫੋਰਸ ਉਹਨੂੰ ਲੈ ਕੇ ਆਈ ਸੀ ਜੀ।
ਜੀ, ਹਾਲਾਤ ਕੀ ਨੇ ਉਹਦੇ?
ਹਾਲਾਤ ਪੇਸ਼ੈਂਟ ਦਾ ਰਾਤ ਫਿਰ ਉਹਨਾਂ ਦੇ ਉਹ ਕੋਈ ਟਰੱਕ ਡਰਾਈਵਰ ਸੀਗਾ ਸ਼ਾਇਦ, ਉਹਨਾਂ ਦੇ ਓਨਰ ਆ ਗਏ ਸੀਗੇ ਜੀ ਰਾਤ ਡੇਢ ਦੋ ਵਜੇ ਦੇ ਕਰੀਬ। ਫਿਰ ਉਹ ਉਹਨੂੰ ਇੱਥੋਂ ਲੈ ਗਏ ਸੀਗੇ ਜੀ ਹੋਸਪਿਟਲ ਦੇ ਵਿੱਚੋਂ ਅਤੇ ਪੇਸ਼ੈਂਟ ਨੂੰ ਵੈਸੇ ਅਸੀਂ ਆਪਦੇ ਵੱਲੋਂ ਰਜਿੰਦਰਾ ਰੈਫਰ ਕਰਤਾ ਸੀਗਾ। ਉਹਦੇ ਬਾਅਦ 'ਚੋਂ ਡੇਢ ਦੋ ਘੰਟਿਆਂ ਬਾਅਦ ਪੇਟ ਦਰਦ ਦੀ ਸ਼ਿਕਾਇਤ ਕਰ ਰਿਹਾ ਸੀਗਾ, ਇੱਕ ਸੌ ਅੱਠ ਵੀ ਕਾਲ ਕਰ ਦਿੱਤੀ ਗਈ ਸੀ, ਪਰੰਤੂ ਫਿਰ ਜਿਹੜੇ ਉਸਦੇ ਮਾਲਕ ਸੀਗੇ ਉਹ ਕਹਿੰਦੇ ਵੀ ਅਸੀਂ ਆਪਦੇ ਹਿਸਾਬ ਨਾਲ ਪ੍ਰਾਈਵੇਟ ਲੈ ਜਾਂਦੇ ਹਾਂ।
ਖਤਰੇ ਤੋਂ ਬਾਹਰ ਸੀ ਵੈਸੇ?
ਪੇਸ਼ੈਂਟ ਨੂੰ ਖਤਰੇ ਵਾਲੀ ਕੋਈ ਗੱਲ ਨਹੀਂ ਸੀ ਜੀ। ਉਸ ਟਾਈਮ ਜਦੋਂ ਸਾਡੇ ਕੋਲੋਂ ਪੇਸ਼ੈਂਟ ਗਿਆ ਜੀ, ਉਹਨੂੰ ਹਲਕਾ ਫੁਲਕਾ ਪੇਨ ਅਬਡੋਮਨ ਹੈਗਾ ਸੀਗਾ, ਪੇਟ 'ਚ ਦਰਦ ਸੀਗਾ ਅਤੇ ਕੋਈ ਕੋਈ ਨਹੀਂ, ਕੋਈ ਫਰੈਕਚਰ ਨਹੀਂ ਸੀ ਜੀ ਐਜ਼ ਸੱਚ, ਕੋਈ ਬਾਹਰੋਂ ਦੇਖਣ 'ਚ ਕੋਈ ਫਰੈਕਚਰ ਨਹੀਂ ਸੀਗਾ।
ਫ੍ਰੈਕਚਰ ਵਗੈਰਾ ਕੋਈ? ਪਟਿਆਲਾ ਰੈਫਰ ਕੀਤਾ ਜਾਂ ਕਿਤੇ ਹੋਰ ਕਿਤੇ?
ਅਸੀਂ ਇੱਥੋਂ ਪਟਿਆਲਾ ਰੈਫਰ ਕਰਦੇ ਹੁੰਦੇ ਹਾਂ ਜੀ, ਬਟ ਪੇਸ਼ੈਂਟ ਦੇ ਜਿਹੜੇ ਮਾਲਕ ਸੀਗੇ, ਉਹਨਾਂ ਦੇ ਨਾਲ ਦੇ ਸੀ ਬੰਦੇ, ਉਹ ਕਹਿੰਦੇ ਵੀ ਅਸੀਂ ਆਪਣੀ ਮਰਜ਼ੀ ਨਾਲ ਅਸੀਂ ਲੈ ਕੇ ਜਾ ਰਹੇ ਹਾਂ।